ਤੇ ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Welcome Pakistan Sardar ji.
ਜੀ
ਤੇ ਇਹ ਦੱਸੋ ਕਿ ਇੰਡੀਆ ਤੋਂ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀ ਇੰਡੀਆ ਤੋਂ ਚੜ੍ਹਦੇ ਪੰਜਾਬ ਤੋਂ ਆਏ ਹਾਂ, ਡਿਸਟ੍ਰਿਕਟ ਪਟਿਆਲਾ ਤੋਂ।
ਡਿਸਟ੍ਰਿਕਟ ਪਟਿਆਲਾ। ਤੁਹਾਡਾ ਜਿਹੜਾ ਜੇ ਕੋਈ ਲਾਗੇ ਪਿੰਡ ਆ ਜਾਂ ਸ਼ਹਿਰ ਆ?
ਹਾਂਜੀ, ਮੇਰਾ ਪਿੰਡ ਆ ਦੰਦਰਾਲਾ ਢੀਂਡਸਾ ਜੀ।
ਅੱਛਾ, ਤੇ ਸਰਦਾਰ ਜੀ, ਪਾਕਿਸਤਾਨ ਆਉਣ ਤੋਂ ਪਹਿਲੇ ਪਹਿਲੇ ਦੇ ਪਹਿਲੀ ਦਫਾ ਆਏ ਜੇ ਜਾਂ ਅੱਗੇ ਵੀ ਇੱਕ ਦਫਾ ਕੋਈ ਆਏ ਜੇ, ਚੱਕਰ ਲਾਇਆ ਪਹਿਲੇ ਕਿ ਪਹਿਲੀ ਦਫਾ ਆਏ ਜੇ?
ਨਹੀਂ ਜੀ, ਅਸੀਂ ਸੰਗਤ ਨਾਲ ਪਹਿਲੀ ਦਫਾ ਹੀ ਪਾਕਿਸਤਾਨ ਆਏ ਹਾਂ।
ਪਹਿਲੀ ਦਫਾ ਪਾਕਿਸਤਾਨ ਆਏ ਆ। ਸਰਦਾਰ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਜੀ ਸੁਖਵੀਰ ਸਿੰਘ ਜੀ।
ਸਤਵੀਰ ਸਿੰਘ।
ਹਾਂਜੀ।
ਤੇ ਕੈਸਾ ਲੱਗਾ ਤੁਹਾਨੂੰ ਪਾਕਿਸਤਾਨ?
ਬਹੁਤ ਖੂਬਸੂਰਤ ਹੈ ਜੀ, ਬੜਾ ਸਕੂਨ ਮਿਲਿਆ ਬਾਬੇ ਦੀ ਧਰਤੀ 'ਤੇ ਆ ਕੇ ਜੀ। ਬਹੁਤ ਪਾਕਿਸਤਾਨ ਦੀ ਸਰਕਾਰ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜੋ ਮੈਨੇਜਮੈਂਟ ਹੈ, ਜੋ ਪ੍ਰਬੰਧ ਆ, ਬਹੁਤ ਵਧੀਆ ਕੀਤੇ ਹੋਏ ਨੇ।
ਤੇ ਮਤਲਬ ਸਰਦਾਰ ਸਾਹਿਬ, ਮੂੰਹ ਥੋੜ੍ਹਾ ਜਿਹਾ ਕੈਮਰੇ ਵੱਲ ਕਰੋ।
ਹਾਂਜੀ।
ਅੱਛਾ, ਇਹ ਦੱਸੋ ਕਿ ਤੁਸੀਂ ਜਿਹੜਾ ਵਾ ਉਹ ਪਾਕਿਸਤਾਨ ਆਉਣ ਤੋਂ ਪਹਿਲੇ ਕੋਈ ਤੁਹਾਡੇ ਮਨ 'ਚ ਕੋਈ ਖੌਫ, ਕੋਈ ਕਿਸੇ ਕਿਸਮ ਦਾ ਕੋਈ ਵਿਚਾਰ ਹੈ ਸੀ ਕਿ ਪਾਕਿਸਤਾਨ ਜਾਣ ਵਾਸਤੇ ਕੋਈ ਮਸਲਾ ਨਾ ਹੋਵੇ, ਕੋਈ ਪ੍ਰੋਬਲਮ ਨਾ ਹੋਵੇ?
ਨਹੀਂ ਜੀ, ਮੇਰੇ ਮਨ ਵਿੱਚ ਤਾਂ ਨਹੀਂ ਸੀ।
ਹਾਂ
ਬਹੁਤ ਲੋਕਾਂ ਦੇ ਮਨ ਵਿੱਚ ਹੁੰਦਾ ਵੀ ਅਸੀਂ ਪਹਿਲੀ ਵਾਰ ਪਾਕਿਸਤਾਨ ਜਾਂਦੇ ਹਾਂ, ਸ਼ਾਇਦ ਤੁਹਾਡਾ ਅਗਰ ਹੋਰ ਦੇਸ਼ ਦਾ ਵੀਜ਼ਾ ਨਾ ਆਵੇ।
ਹਾਂ ਨਾ ਹੋਵੇ। ਸਰਦਾਰ ਜੀ, ਉੱਤੇ ਕਰ ਲਓ ਥੋੜ੍ਹਾ ਜਿਹਾ ਇਸ ਰੁਖ ਇਸ ਤਰ੍ਹਾਂ।
ਹਾਂ,
ਅੱਛਾ,
ਪਰ ਮੇਰੇ ਮਨ ਵਿੱਚ ਕੋਈ ਡਰ ਨਹੀਂ ਸੀ। ਅਸੀਂ ਕਿਹਾ ਜੀ ਗੁਰੂ ਸਾਹਿਬ ਦੀ ਧਰਤੀ 'ਤੇ ਜਾ ਰਹੇ ਹਾਂ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਹੋਇਆ, ਆਉਣਾ ਹੋਇਆ, ਉਹਨਾਂ ਦਾ ਪ੍ਰਕਾਸ਼ ਹੋਇਆ ਅਤੇ ਬੜਾ ਸਕੂਨ ਮਿਲਿਆ। ਹਰ ਇੱਕ ਇਨਸਾਨ ਨੂੰ ਇੱਥੇ ਆਉਣਾ ਚਾਹੀਦਾ ਹੈ ਜੀ, ਕੋਈ ਡਰ ਵਾਲੀ ਗੱਲ ਨਹੀਂ ਹੈਗੀ।
ਨਹੀਂ ਹੈਗੀ। ਮਤਲਬ ਤਾਂ ਤੁਸੀਂ ਆਏ ਜੇ ਪਾਕਿਸਤਾਨ ਨੂੰ, ਤੁਸੀਂ ਦੇਖਿਆ ਕਿ ਕੈਸੇ ਇੰਤਜ਼ਾਮਾਤ ਸੀ, ਕੈਸੇ ਲੋਕ ਸੀ?
ਬਹੁਤ ਵਧੀਆ ਇੰਤਜ਼ਾਮ ਨੇ ਜੀ, ਬਹੁਤ ਲੋਕ ਵਧੀਆ ਨੇ ਇੱਥੋਂ ਦੇ, ਬੜਾ ਮਿਲਵਰਤਨ ਅੱਛਾ ਹੋਇਆ ਸਾਡੇ ਨਾਲ, ਮੇਲ ਮਿਲਾਪ, ਬਹੁਤ ਚੰਗੇ ਲੋਕ ਨੇ ਜੀ।
ਤੇ ਤੁਸੀਂ ਹੁਣ ਜਦੋਂ ਪਾਕਿਸਤਾਨ ਆਏ ਜੇ, ਪਾਕਿਸਤਾਨ ਦੇਖਿਆ, ਦੋਵਾਂ ਦੇਸ਼ਾਂ ਦੇ ਦਰਮਿਆਨ ਕੋਈ ਤੁਸੀਂ ਦੇਖਿਆ ਕੋਈ ਫਰਕ ਮਹਿਸੂਸ ਤੁਹਾਨੂੰ ਕੋਈ ਹੋਇਆ?
ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੋਇਆ ਜੀ, ਇੱਥੇ ਆ ਕੇ ਬਿਲਕੁਲ ਇੱਕ ਹੀ ਲੱਗ ਰਿਹਾ।
ਸਹੀ।
ਆਮ ਇਨਸਾਨੀਅਤ ਆ ਜੋ ਸਾਡੇ ਤਰ੍ਹਾਂ ਹੀ ਹੈ। ਇਸ ਲਈ ਜੋ ਸਾਡੇ ਨੇਤਾ ਨੇ ਉਹਨਾਂ ਨੂੰ ਵੀ ਚਾਹੀਦਾ ਵੀ ਸਾਨੂੰ ਇੱਕ ਕਰਕੇ ਰੱਖਣ ਤਾਂ ਕਿ ਸਾਡਾ ਪਿਆਰ ਬਣਿਆ ਰਹੇ।
ਬਣਿਆ ਰਹੇ, ਬਿਲਕੁਲ।
ਹਾਂਜੀ।
ਅੱਛਾ ਸਰਦਾਰ ਜੀ, ਇਹ ਦੱਸੋ ਕਿ ਇੰਡੀਆ 'ਚ ਤੁਸੀਂ ਜ਼ਿਮੀਂਦਾਰਾ ਕਰਦੇ ਜੇ, ਤੁਸੀਂ ਉੱਥੇ ਕੋਈ ਜਾਬ ਕਰਦੇ ਜੇ?
ਹਾਂਜੀ, ਇੰਡੀਆ 'ਚ ਅਸੀਂ ਜ਼ਿਮੀਂਦਾਰਾ ਵੀ ਕਰਦੇ ਹਾਂ। ਮੇਰੀ ਆਪਣੀ ਆਟਾ ਚੱਕੀ ਹੈ, ਆਟਾ ਪੀਸਦੇ ਹਾਂ ਜੀ ਅਸੀਂ।
ਅੱਛਾ ਅੱਛਾ, ਮਾਸ਼ਾਅੱਲਾ ਜੀ।
ਕਈ ਪਿੰਡਾਂ ਦੇ ਲੋਕ ਆਟਾ ਪਿਹਾਉਣ ਆਉਂਦੇ ਨੇ ਪਸ਼ੂਆਂ ਵਾਸਤੇ, ਦਾਣਾ ਤਿਆਰ ਕਰਾਉਂਦੇ ਨੇ, ਤੇਲ ਵਗੈਰਾ ਕੱਢਦੇ ਹਾਂ, ਚਾਵਲ, ਹਾਂ, ਇਸ ਤਰ੍ਹਾਂ ਦੇ ਕੰਮ ਕਰਦੇ ਹਾਂ।
ਅੱਛਾ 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 ਮਤਲਬ ਸਰਦਾਰ ਜੀ ਤੁਹਾਡਾ ਕੋਈ ਮਤਲਬ ਚੰਗਾ ਕਾਰੋਬਾਰ ਰੱਖਿਆ ਤੁਸੀਂ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਚੜ੍ਹਦੀ ਕਲਾ 'ਚ ਹੈ ਜੀ, ਪੂਰੀ ਚੜ੍ਹਦੀ ਕਲਾ 'ਚ ਹੈ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਮਹਾਰਾਜ ਦੀ ਬੜੀ ਕਿਰਪਾ ਜੀ।
ਅੱਛਾ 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 ਇਹ ਦੱਸੋ ਕਿ ਤੁਸੀਂ ਪਹਿਲੇ ਪੰਜਾ ਸਾਹਿਬ ਆਏ?
ਹਾਂਜੀ, ਪਹਿਲਾਂ ਅਸੀਂ ਪੰਜਾ ਸਾਹਿਬ ਗਏ ਹਾਂ ਜੀ। ਪਹਿਲਾਂ ਅਸੀਂ ਅਟਾਰੀ ਬਾਰਡਰ 'ਤੇ ਆਏ, ਸਾਡੀ ਇਮੀਗ੍ਰੇਸ਼ਨ ਹੋਈ, ਉੱਥੇ ਸਾਡਾ ਸਵਾਗਤ ਵੀ ਹੋਇਆ, ਸਾਡੇ ਗਲਾਂ ਦੇ ਫੁੱਲਾਂ ਦੇ ਹਾਰ ਪਾਏ ਗਏ, ਬਹੁਤ ਸੋਹਣਾ ਸਵਾਗਤ ਹੋਇਆ।
ਹਾਂਜੀ। ਹਾਂ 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 ਸਹੀ ਸਹੀ।
ਅਤੇ ਉਸ ਤੋਂ ਬਾਅਦ ਵਾਹਗਾ ਬਾਰਡਰ ਬੱਸਾਂ ਰਾਹੀਂ ਗਏ, ਵਾਹਗਾ ਬਾਰਡਰ ਤੋਂ ਟ੍ਰੇਨ ਸਾਨੂੰ ਪੰਜਾ ਸਾਹਿਬ ਲੈ ਕੇ ਗਈ ਆ, ਨਾਲ ਸਿਕਿਉਰਟੀ ਗਈ ਆ।
ਅੱਛਾ,
ਕੋਈ ਸਾਨੂੰ ਡਰ ਵਾਲੀ ਗੱਲ ਨਹੀਂ ਸੀ, ਪੂਰਾ ਪੁਖਤਾ ਇੰਤਜ਼ਾਮ ਸੀ।
ਅੱਛਾ ਸਰਦਾਰ ਜੀ, ਇਹ ਦੱਸੋ ਕਿ ਇੱਥੇ ਖਾਣਾ, ਤੁਹਾਡੀ ਰਿਹਾਇਸ਼, ਇਹਨਾਂ ਮਾਮਲਾਤ ਨੂੰ ਤੁਸੀਂ ਦੱਸੋ ਵੀ ਕਿੰਨੀ ਤੁਸੀਂ ਨੰਬਰ ਦਿੰਦੇ ਜੇ, ਕਿੰਨਾ ਮਤਲਬ ਤੁਸੀਂ ਇਹ ਦੱਸਦੇ ਜੇ ਕਿ ਅੱਛੇ ਸੀ, ਬਹੁਤ ਅੱਛੇ ਸੀ, ਨਾਰਮਲ ਸੀ, ਕੀ ਸੀ ਤੁਹਾਡੇ ਖਾਣ ਵਾਸਤੇ, ਤੁਹਾਡੇ ਰਿਹਾਇਸ਼ ਵਾਸਤੇ ਜਿਹੜਾ ਕੋਈ ਬੰਦੋਬਸਤ ਸੀ ਟਰਾਂਸਪੋਰਟ ਦਾ, ਉਹਨੂੰ ਜ਼ਰਾ ਕੈਟੇਗਰਾਈਜ਼ ਕਰੋ।
ਸਾਡੀ ਜੋ ਰਿਹਾਇਸ਼ ਸੀ ਬਹੁਤ ਵਧੀਆ ਸੀ, ਸਾਨੂੰ ਕਮਰੇ ਮਿਲੇ ਹੋਏ ਸੀਗੇ, ਬਹੁਤ ਵਧੀਆ ਬਿਸਤਰ, ਸਾਫ ਸੁਥਰੇ, ਟਰਾਂਸਪੋਰਟ ਦਾ ਵੀ ਪ੍ਰਬੰਧ ਸੀਗਾ, ਬਹੁਤ ਵਧੀਆ ਪ੍ਰਬੰਧ ਸੀ। ਮੈਂ ਤਾਂ ਸੌ ਤੋਂ ਸੌ ਨੰਬਰ ਹੀ ਦਊਂਗਾ।
ਵੈਰੀ ਗੁੱਡ ਸਰਦਾਰ ਜੀ। ਅੱਛਾ, ਪਾਕਿਸਤਾਨੀ ਲੋਕ ਕੈਸੇ ਲੱਗੇ ਤੁਹਾਨੂੰ?
ਬਹੁਤ ਚੰਗੇ ਲੋਕ ਨੇ ਜੀ, ਬਹੁਤ ਅੱਛੇ ਲੋਕ ਨੇ, ਬੜਾ ਪਿਆਰ ਦਿੰਦੇ ਨੇ, ਮਿਲਦੇ ਹਾਂ, ਗੱਲਬਾਤ ਕਰਦੇ ਹਾਂ।
ਚੰਗੇ ਲੋਕ ਲੱਗੇ। ਸਹੀ ਸਹੀ। ਮਤਲਬ ਤੁਸੀਂ ਪਾਕਿਸਤਾਨ ਆ ਕੇ ਖੁਸ਼ ਹੋਵੋਗੇ?
ਬਿਲਕੁਲ ਪੂਰਾ ਖੁਸ਼ ਹਾਂ ਜੀ। ਮੈਂ ਤਾਂ ਹੋਰਾਂ ਨੂੰ ਵੀ ਉਮੀਦ ਕਰਦਾ ਵੀ ਸਾਰੇ ਪਾਕਿਸਤਾਨ ਆਓ, ਡਰਨ ਦੀ ਕੋਈ ਨਹੀਂ, ਇੱਥੇ ਇੱਜ਼ਤ ਬਹੁਤ ਆ ਸਿੱਖਾਂ ਦੀ, ਖਾਸ ਕਰਕੇ ਬੜੀ ਇੱਜ਼ਤ ਕੀਤੀ ਜਾਂਦੀ ਆ, ਬੜੀ ਇੱਜ਼ਤ ਕੀਤੀ ਜਾਂਦੀ ਹੈ ਜੀ।
ਹਾਂ, ਇਹ ਇਹ ਬਿਲਕੁਲ ਗੱਲ ਸਹੀ ਹੈ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ। ਅੱਛਾ ਸਰਦਾਰ ਜੀ, ਕੋਈ ਐਸਾ ਕੋਈ ਗੈਰ ਮਾਮੂਲੀ ਵਾਕਿਆ, ਐਸਾ ਕੋਈ ਵੱਡੀ ਗੱਲ ਜਿਹੜੀ ਤੁਸੀਂ ਦੱਸੋ ਸਾਨੂੰ ਪਾਕਿਸਤਾਨ ਜਾ ਕੇ ਜਿਹੜੀ ਤੁਹਾਡੇ ਦਿਲ ਨੂੰ ਲੱਗੀ ਆ, ਤੁਹਾਨੂੰ ਅੱਛੀ ਲੱਗੀ ਆ?
ਦਿਲ ਨੂੰ ਤਾਂ ਇਹੀ ਹੈ ਜੀ, ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੋ ਰਿਹਾ। ਅਸੀਂ ਐਸਾ ਲੱਗਦਾ ਵੀ ਚੜ੍ਹਦੇ ਪੰਜਾਬ 'ਚ ਹਾਂ, ਇਸੇ ਤਰ੍ਹਾਂ ਲੱਗ ਰਿਹਾ ਵੀ ਅਸੀਂ ਲਹਿੰਦੇ ਪੰਜਾਬ 'ਚ ਹਾਂ।
ਸਹੀ ਸਹੀ
ਹਾਂਜੀ, ਸਾਡੇ ਨਾਲ ਪਿਆਰ ਇੰਨਾ ਕੀਤਾ ਜਾ ਰਿਹਾ, ਸਾਡਾ ਸਵਾਗਤ ਹੋ ਰਿਹਾ ਜਿਸ ਜਗ੍ਹਾ ਵੀ ਜਾਂਦੇ ਹਾਂ, ਸਾਨੂੰ ਵਾਰ-ਵਾਰ ਪੁੱਛਿਆ ਵੀ ਜਾ ਰਿਹਾ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਹੋਵੇ, ਕਿਸੇ ਵੀ ਚੀਜ਼ ਦੀ ਸਾਨੂੰ ਦਿੱਕਤ ਨਹੀਂ ਆ ਰਹੀ।
ਸਹੀ ਸਹੀ।
ਬੜਾ ਸਕੂਨ ਮਿਲਦਾ ਜੀ ਬਾਬੇ ਦੀ ਧਰਤੀ 'ਤੇ ਆ ਕੇ।
ਸਰਦਾਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ thank you, welcome to Pakistan sir.
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ, thank thank you ਜੀ।
ਬਹੁਤ thank you sir, ਬਹੁਤ ਮਿਹਰਬਾਨੀ। ਸਰਦਾਰ ਜੀ, ਤੁਸੀਂ ਆ ਜਾਓ ਫਿਰ, ਆ ਜਾਓ ਮੇਰੇ ਕੋਲ।
ਕੋਈ ਨਾ ਕੋਈ ਨਾ, ਮੈਂ ਬੋਲ ਦੂੰਗਾ। ਕੋਈ ਨਾ ਕੋਈ ਨਾ।
ਇਹ ਇਜਾਜ਼ ਕਾਹਲੋਂ ਦਾ ਕੱਢਿਓ ਇੱਥੇ ਬਾਹਰ, ਤੇ ਫੇਸਬੁੱਕ ਤੇ ਵੀ ਆ, ਤੇ ਯੂਟਿਊਬ ਤੇ ਵੀ ਆ, ਟਿਕਟੌਕ ਤੇ ਵੀ ਆ।
ਫੇਸਬੁੱਕ 'ਤੇ ਤਾਂ ਹੁਣ ਮੇਰਾ ਨੈੱਟ ਨਹੀਂ ਚੱਲਦਾ, ਮੈਂ ਭਰ ਲੈਂਦਾ ਵੈਸੇ।
ਹਾਂਜੀ, ਭਰ ਲਓ ਇੱਥੇ ਆਪਣਾ ਇਜਾਜ਼, ਆਪਣਾ ਫੇਸਬੁੱਕ ਤੇ ਇਜਾਜ਼ ਕਾਹਲੋਂ ਆ, ਤੇ ਤੁਹਾਨੂੰ ਯੂਟਿਊਬ ਤੇ ਵੀ ਇਜਾਜ਼ ਕਾਹਲੋਂ।
ਅੱਛਾ,
ਲਓ ਜੀ ਸਰਦਾਰ ਜੀ, ਆ ਫੜਿਓ ਫਿਰ।
ਆਜ਼ਾਦ
Ijaz, I J A Z
ਇੱਥੇ ਚੱਲ ਜਾਏਗਾ।
I
J A Z.
Ijaz
ਹਾਂਜੀ, ਤੇ ਅੱਗੇ ਕਾਹਲੋਂ ਸਪੇਸ ਦੇ ਕੇ ਥੋੜ੍ਹੀ ਜਿਹੀ, ਕੇ ਏ ਐਚ ਨਹੀਂ ਚੱਲ ਚੱਲਣ ਡਿਆ,
ਦੇਖੋ ਬੰਦ।
K A H
K H L O N.
L O N,
ਹਾਂਜੀ, K H L O N. ਇਹ ਮੇਰਾ ਚੈਨਲ ਯੂਟਿਊਬ ਤੇ, ਫੇਸਬੁੱਕ ਤੇ, ਟਿਕਟੌਕ ਤੇ, ਟਵਿੱਟਰ ਤੇ ਵੀ ਹੈ।
ਠੀਕ ਹੈ, ਇਜਾਜ਼ ਕਾਹਲੋਂ, ਠੀਕ ਹੈ ਜੀ ਸਰ।
ਕਾਹਲੋਂ, ਇਜਾਜ਼ ਕਾਹਲੋਂ ਸਰ। ਲਓ ਜੀ ਸਰਦਾਰ ਜੀ, ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਥੋੜ੍ਹਾ ਥੋੜ੍ਹਾ ਉੱਚਾ ਬੋਲੋ ਤੇ ਥੋੜ੍ਹਾ ਮੂੰਹ ਆਨ ਕਰ ਲਓ।
ਜੀ ਜੀ ਜੀ, ਕੋਈ ਗੱਲ
ਸਰਦਾਰ ਜੀ, ਇੰਡੀਆ ਤੋਂ ਕਿਸ ਜਗ੍ਹਾ ਤੋਂ ਤਸ਼ਰੀਫ ਲਿਆਏ ਜੀ?
ਨਹੀਂ। ਅਸੀਂ ਇੰਡੀਆ, ਪੰਜਾਬ, ਡਿਸਟ੍ਰਿਕਟ ਸੰਗਰੂਰ।
ਅੱਛਾ, ਤੇ ਉਹਦੇ ਲਾਗੇ ਕੋਈ ਤੁਹਾਡਾ ਪਿੰਡ ਜੇ ਡਿਸਟ੍ਰਿਕਟ ਦੇ ਜਾਂ ਸ਼ਹਿਰ?
ਹਾਂ, ਅਕ ਅਕਬਰਪੁਰ।
ਅਕਬਰਪੁਰ ਤੁਸੀਂ ਆਏ।
ਅਕਬਰਪੁਰ।
ਸਰਦਾਰ ਜੀ ਦਾ ਨਾਮ ਦੱਸਿਓ ਆਪਣਾ ਕੀ ਹੈ?
ਮੇਰਾ ਨਾਮ ਦਲੀਪ ਸਿੰਘ।
ਦਲੀਪ ਸਿੰਘ ਸਾਹਿਬ।
ਦਲੀਪ ਸਿੰਘ।
ਅੱਛਾ, ਤੇ ਦਲੀਪ ਸਿੰਘ ਸਾਹਿਬ, ਇਹ ਦੱਸੋ ਕਿ ਪਾਕਿਸਤਾਨ ਆਉਣ ਤੋਂ ਪਹਿਲੇ ਤੁਹਾਡੇ ਦਿਲ 'ਚ, ਤੁਹਾਡੇ ਮਨ 'ਚ ਕੋਈ ਖੌਫ ਹੋਵੇ, ਕੋਈ ਦਹਿਸ਼ਤ ਹੋਵੇ?
ਨਹੀਂ, ਮੈਂ ਪਹਿਲਾਂ ਮੈਨੂੰ ਕਰਤਾਰਪੁਰ ਸਾਹਿਬ ਦਾ ਵੀਜ਼ਾ ਮਿਲਿਆ ਜੀ, ਉਹ ਦੋ ਹਜ਼ਾਰ ਉੱਨੀ ਦੇ ਵਿੱਚ ਤੇਰ੍ਹਾਂ ਤਰੀਕ ਨੂੰ ਮੈਂ ਆ ਕੇ ਗਿਆ ਅਤੇ ਮੈਨੂੰ ਉੱਥੇ ਲੋਕ ਬੜਾ ਵਧੀਆ ਲੱਗਿਆ ਅਤੇ ਮੈਨੂੰ ਦੁਬਾਰਾ ਵੀਜ਼ਾ ਲਵਾਉਣ ਦੀ ਮੈਂ ਸੋਚਿਆ।
ਹਾਂ,
ਅਤੇ ਚਲੋ ਕੁਛ ਸਮਾਂ ਲੰਘਦਾ ਗਿਆ, ਜਦੋਂ ਮੇਰਾ ਜਦੋਂ ਮੇਰਾ ਵੀਜ਼ਾ ਲੱਗਾ ਤਾਂ ਮੈਨੂੰ ਬੜੀ ਖੁਸ਼ੀ ਹੋਈ ਅਤੇ ਮੈਨੂੰ ਇੱਥੇ ਆ ਕੇ ਬੜਾ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ, ਬਹੁਤ ਜ਼ਿਆਦਾ।
ਅੱਛਾ ਲੱਗਾ ਤੁਹਾਨੂੰ?
ਦੇਖੋ, ਸਾਡੀ ਬੋਲੀ ਇੱਕ ਹੈ, ਸਾਡਾ ਪਹਿਰਾਵਾ ਇੱਕ ਹੈ, ਸਾਡੇ ਧਰਮ ਅਲੱਗ ਅਲੱਗ ਹੋ ਸਕਦੇ ਆ, ਠੀਕ ਆ, ਸਾਡਾ ਹਾਂ ਸਾਡਾ ਕਲਚਰ ਇੱਕ ਆ।
ਹਾਂ, ਹੂੰ ਹੋ ਸਕਦੇ, ਬਿਲਕੁਲ ਬਿਲਕੁਲ। ਸਾਡਾ ਕਲਚਰ ਇੱਕ ਆ, ਹਰ ਚੀਜ਼ ਸਾਡੀ।
ਸਾਡਾ ਪੰਜਾਬ ਆ ਜਿਹੜਾ, ਇਹ ਸਾਡਾ ਪੰਜਾਬ ਵਿਛੜਾ ਸਾਡਾ ਭਾਈ ਸੀ, ਉਹ ਸਾਨੂੰ ਹਾਂ।
ਹਾਂ ਬਿਲਕੁਲ ਬਿਲਕੁਲ, ਇਹ ਇੱਕੋ ਹੀ ਪੰਜਾਬ ਹੀ ਇਕੱਲਾ ਤਕਸੀਮ ਹੋਇਆ ਨਾ।
ਅਤੇ ਅਸੀਂ ਇਹ ਵੀ ਕਹਿਣਾ ਮੈਂ ਕਿ ਜਿਹੜੀ ਵਿਸਾਖੀ ਦੀ ਹੈ, ਪਾਕਿਸਤਾਨ ਵਾਲਿਆਂ ਨੂੰ ਵੀ ਅਤੇ ਇੰਡੀਆ ਵਾਲਿਆਂ ਨੂੰ ਵੀ ਲੱਖ ਲੱਖ ਵਧਾਈ ਸਿੱਖ ਭਰਾਵਾਂ ਨੂੰ।
ਹੂੰ ਵਧਾਈ, ਬਿਲਕੁਲ
ਦੇਖੋ, ਸਾਨੂੰ ਆਉਣ ਵਿਸਾਖੀ 'ਤੇ ਆਉਣ ਦਾ ਮਤਲਬ ਮੌਕਾ ਮਿਲਿਆ ਗੁਰੂ ਨਾਨਕ ਦੀ ਧਰਤੀ ਦਾ। ਸਾਨੂੰ ਜੋ ਅਸੀਂ ਅਰਦਾਸਾਂ ਦੇ ਵਿੱਚ ਕਰਦੇ ਸੀ ਵੀ ਸਾਡੇ ਜਿਹੜੇ ਵਿਛੜੇ ਹੋਏ ਗੁਰਦੁਆਰੇ ਆ, ਸਾਨੂੰ ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲੇ, ਸਾਨੂੰ ਉਹ ਮਿਲੇ, ਅਸੀਂ ਬੜੇ ਭਾਗਾਂ ਵਾਲੇ ਆ।
ਮਿਲਿਆ।
ਅਤੇ ਇੱਥੇ ਦੇ ਲੋਕਾਂ ਨੂੰ ਜਦ ਆ ਕੇ ਅਸੀਂ ਮਿਲੇ, ਦੇਖੋ ਸਾਡਾ ਰਸਤੇ ਦੇ ਵਿੱਚ ਬੜਾ ਸਵਾਗਤ ਆਉਂਦਾ ਗਿਆ ਵਾਹਗੇ ਤੋਂ ਲੈ ਕੇ, ਅਤੇ ਸਾਨੂੰ ਬੜਾ ਚੰਗਾ ਲੱਗਿਆ।
ਸਹੀ ਸਹੀ। ਹਾਂ
ਅਤੇ ਸਾਨੂੰ ਇੰਨਾ ਵੀ ਪਤਾ ਜਿਹੜੇ ਮੁਸਲਿਮ ਭਰਾ ਨੇ ਜਾਂ ਦੂਜੇ ਸਿੰਧੀ ਭਰਾ ਨੇ ਸਾਡਾ ਬਹੁਤ ਸਤਿਕਾਰ ਕਰਦੇ ਆ, ਸਾਨੂੰ ਬਹੁਤ ਬਹੁਤ ਖੁਸ਼ੀ ਹੋ ਗਈ। ਅਤੇ ਅਸੀਂ ਕਹਿੰਦੇ ਜੇ ਸਾਡਾ ਵਾਰ-ਵਾਰ ਵੀਜ਼ਾ ਲੱਗਦਾ ਰਹੇ ਅਤੇ ਅਸੀਂ ਵਾਰ-ਵਾਰ ਪਾਕਿਸਤਾਨ ਨੂੰ ਰਹੀਏ। ਅਤੇ ਇੰਡੀਆ ਸਰਕਾਰ ਨੂੰ ਅਤੇ ਪਾਕਿਸਤਾਨ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਬਿਜ਼ਨਸ ਵੀ ਇਹਨਾਂ ਦਾ ਸਾਂਝਾ ਹੋਵੇ, ਭਾਈਚਾਰਾ ਵੀ ਇਹਨਾਂ ਦਾ ਬਣਿਆ ਰਹੇ, ਠੀਕ ਹੈ, ਨਫ਼ਰਤ ਨੂੰ ਖਤਮ ਕਰਕੇ ਅਸੀਂ ਇੱਕ ਹੋ ਜਾਈਏ ਤਾਂ ਬਹੁਤ ਵੱਡੀ ਗੱਲ ਹੋਊਗੀ
ਹਾਂ ਹਾਂ, ਬਣਿਆ ਰਹੇ, ਬਿਲਕੁਲ, ਬੜੀ ਗੱਲ ਆ। ਅੱਛਾ ਸਰਦਾਰ ਜੀ, ਇਹ ਦੱਸੋ ਭਈ ਤੁਸੀਂ ਜਦੋਂ ਆਏ ਜੇ ਇੰਡੀਆ ਤੋਂ ਤੇ ਪਾਕਿਸਤਾਨ ਤੁਹਾਨੂੰ ਆ ਕੇ ਲੋਕ ਮਿਲੇ ਨੇ, ਲੋਕ ਕੈਸੇ ਲੱਗੇ ਤੁਹਾਨੂੰ?
ਜੀ। ਮੈਂ ਕਹਿ ਰਿਹਾ ਵੀ ਲੋਕਾਂ ਦੇ ਸਾਡੇ ਆਪਣੇ ਦਾ ਦਿਲ 'ਚ ਹੀ ਨਹੀਂ ਸੀ ਕੁਛ ਇੱਦਾਂ ਦਾ, ਮਤਲਬ ਕਿ ਮੈਨੂੰ ਤਾਂ ਇਹ ਵੀ ਸੀ ਬਹੁਤ ਚੰਗੇ ਆ, ਬਹੁਤ ਚੰਗੇ ਮਿਲੇ।
ਹਾਂ ਹਾਂ
ਦੇਖੋ, ਸਿਕਿਉਰਿਟੀ ਸੀ ਸਾਡੀ, ਘੱਟੋ ਘੱਟ ਜੇ ਅਸੀਂ ਟ੍ਰੇਨ 'ਚ ਵੀ ਆਏ ਹਾਂ, ਹਰ ਡੱਬੇ ਦੇ ਵਿੱਚ ਸਿਕਿਉਰਿਟੀ ਸਾਡੀ ਰਹੀ ਹੈ ਨਾਲ।
ਹਾਂ
ਦੇਖੋ, ਸਿਕਿਉਰਿਟੀ ਦਾ ਰਹਿਣਾ ਸਾਡੀ ਹਿਫਾਜ਼ਤ ਕਰਨਾ, ਸਾਡੀ ਉਹਨਾਂ ਨੇ ਹਿਫਾਜ਼ਤ ਕੀਤੀ ਆ।
ਹਾਂ ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ, ਇਸ ਤਰ੍ਹਾਂ
ਅਤੇ ਹਾਂ, ਸਾਡੇ ਉਹਨਾਂ ਨੇ ਬੜਾ ਉਸ ਨਾਲ ਰੱਖਿਆ, ਜਿਹੜੀ ਸਿਕਿਉਰਿਟੀ ਤੀ ਸਾਨੂੰ ਬੜੇ ਪਿਆਰ ਨਾਲ ਬੋਲਦੀ ਰਹੀ ਹੈ।
ਸਹੀ
ਅਤੇ ਜਿਹੜੇ ਇੱਥੇ ਦੇ ਲੋਕ ਤੇ ਸਾਡੇ ਉੱਤੇ ਫੁੱਲ ਵਰਸਾਏ, ਉਹਨਾਂ ਨੇ ਸਾਨੂੰ ਬੜਾ ਪਿਆਰ ਦਿੱਤਾ।
ਪਿਆਰ ਦਿੱਤਾ। ਤੇ ਓਵਰਆਲ ਸਰਦਾਰ ਜੀ, ਇਹ ਦੱਸੋ ਵੀ ਪਾਕਿਸਤਾਨ ਤੇ ਇੰਡੀਆ ਦਾ ਕੋਈ ਤੁਹਾਨੂੰ ਫਰਕ ਮਹਿਸੂਸ ਹੋਇਆ?
ਨਹੀਂ, ਦੇਖੋ, ਫਰਕ ਤਾਂ ਤਾਂ ਮਹਿਸੂਸ ਹੋਵੇ ਨਾ ਜੇ ਸਾਡਾ ਕੋਈ ਫਰਕ ਹੋਵੇ।
ਹਾਂ ਬਿਲਕੁਲ, ਬੜੀ ਅੱਛੀ ਗੱਲ ਕੀਤੀ।
ਦੇਖੋ, ਸਰਕਾਰ ਸਰਕਾਰਾਂ ਦਾ ਕੁਛ ਹੋ ਸਕਦਾ, ਪਰ ਸਾਡਾ ਭਾਈਚਾਰਾ ਜਿਹੜਾ ਸਾਡਾ ਨਹੀਂ ਕੁਛ ਹੋ ਸਕਦਾ।
ਸਹੀ ਸਹੀ, ਦੇਖ ਬਿਲਕੁਲ ਹੋ ਸਕਦਾ ਉਹ, ਬਿਲਕੁਲ ਸਹੀ, ਠੀਕ ਆ, ਬਿਲਕੁਲ।
ਅਸੀਂ ਇੱਕ ਹਾਂ, ਇੱਕ ਹਾਂ। ਚਲੋ ਸੰਨ ਸੰਤਾਲੀ ਵੇਲੇ ਵੰਡ ਜ਼ਰੂਰ ਹੋਈ ਹੈ, ਪਰ ਦਿਲਾਂ ਦੀ ਵੰਡ ਨਹੀਂ।
ਹਾਂ, ਦਿਲਾਂ ਦੀ ਵੰਡ ਨਹੀਂ ਹੋਈ, ਬਿਲਕੁਲ ਬਜਾ ਗੱਲ ਤੁਹਾਡੀ ਸਹੀ ਆ।
ਠੀਕ ਆ, ਤਾਂ ਜੀ ਧਰਤੀ ਦਾ ਟੁਕੜਾ ਜ਼ਰੂਰ ਹੋਇਆ, ਵੰਡ ਹੋਇਆ, ਪਰ ਸਾਡਾ ਦਿਲਾਂ ਦਾ ਟੁਕੜਾ ਨਹੀਂ ਵੰਡ ਹੋਇਆ।
ਹਾਂ ਹਾਂਜੀ ਹਾਂਜੀ, ਨਹੀਂ ਹੋਇਆ। ਅੱਛਾ ਸਰਦਾਰ ਜੀ, ਇਹ ਦੱਸੋ ਕਿ ਤੁਸੀਂ ਇੰਡੀਆ 'ਚ ਕੀ ਕੀ ਕਾਰੋਬਾਰ ਤੁਹਾਡਾ ਕਰਦੇ ਜੀ?
ਮੇਰਾ ਮੈਂ ਕਾਰਪੈਂਟਰ ਹਾਂ, ਥੋੜ੍ਹਾ ਮੋਟਾ ਖੇਤੀ ਦਾ ਜੀ।
ਅੱਛਾ ਅੱਛਾ ਅੱਛਾ, ਇਹ ਦੱਸੋ ਕਿ ਤੁਹਾਡਾ ਪਾਕਿਸਤਾਨ ਆ ਕੇ ਦਿਲ ਲੱਗ ਗਿਆ?
ਬਹੁਤ ਜ਼ਿਆਦਾ। ਮੈਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਮੈਂ ਪਾਕਿਸਤਾਨ ਦੇ ਵਿੱਚ ਹਾਂ। ਮੈਂ ਤਾਂ ਇਹ ਲੱਗ ਰਿਹਾ ਵੀ ਮੈਂ ਆਪਣੇ ਪੰਜਾਬ ਦੇ ਵਿੱਚ ਹਾਂ।
ਸਹੀ ਸਹੀ ਸਹੀ, ਮਤਲਬ ਤੁਸੀਂ ਫੇਰ ਆਵੋਗੇ?
ਬਿਲਕੁਲ ਬਿਲਕੁਲ, ਮੈਨੂੰ ਵੀਜ਼ਾ ਮਿਲਦਾ ਰਹੇਗਾ। ਮੈਂ ਤਾਂ ਕਹਿੰਦਾ ਵੀ ਮੈਨੂੰ ਸਾਲ ਬਾਅਦ ਵੀਜ਼ਾ ਮਿਲਦਾ ਰਹੇ, ਮੈਂ ਹਰ ਵਿਸਾਖੀ ਤੇ ਆਉਂਦਾ ਰਹੂੰ।
ਤੇ ਸਰਦਾਰ ਜੀ, ਤੁਹਾਡਾ ਕੋਈ ਪੈਗਾਮ ਪਾਕਿਸਤਾਨੀ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋ?
ਪਾਕਿਸਤਾਨ ਲਈ ਪੈਗਾਮ ਤਾਂ ਵੈਸੇ ਇਹੀ ਹੈ ਵੀ ਅਸੀਂ ਮਿਲ ਜੁਲ ਕੇ ਰਹੀਏ।
ਬਿਲਕੁਲ ਬਿਲਕੁਲ ਸਹੀ ਸਹੀ ਸਹੀ
ਬਿਲਕੁਲ ਮਿਲ ਜੁਲ ਕੇ ਰਹੀਏ। ਦੇ ਠੀਕ ਹੈ, ਜੇ ਕਿਸੇ ਦੇ ਕਿਸੇ ਭਰਾ ਦੇ ਕੋਈ ਨਫ਼ਰਤ ਵੀ ਹੈ, ਉਹਨੂੰ ਛੱਡ ਦਿਓ।
ਛੱਡ ਦਿਓ।
ਠੀਕ ਹੈ, ਖੁੱਲ੍ਹੀਆਂ ਬਾਹਾਂ ਰੱਖ ਕੇ ਦੇਖੋ ਇਹ ਗੱਲ, ਜੋ ਕੋਈ ਜੇ ਕੋਈ ਇੰਡੀਆ ਵੀ ਆਏਗਾ ਨਾ, ਤੁਸੀਂ ਇੰਡੀਆ ਦੇ ਵਿੱਚ
ਸਤਿ ਸ੍ਰੀ ਅਕਾਲ ਸਰਦਾਰ। ਹਾਂਜੀ ਹਾਂਜੀ ਜੋੜਾ ਘਰ ਉਹ ਸਾਈਡ ਤੇ ਹੋਣਾ ਜੀ, ਉਧਰ ਦੇਖ ਲਓ।
ਇੰਡੀਆ ਦੇ ਵਿੱਚ ਤੁਸੀਂ ਆਓ, ਤੁਸੀਂ ਇੱਕ ਕਦਮ ਚੱਲ ਕੇ ਦੇਖਿਓ, ਅਸੀਂ ਚਾਰ ਕਦਮ ਤੁਹਾਡੇ ਤੋਂ ਅੱਗੇ ਆਵਾਂਗੇ।
ਹਾਂਜੀ, ਉਧਰ ਦੇਖ ਲਓ, ਉਧਰ ਦੇਖ। ਅੱਛਾ, ਬੜੀ ਮਿਹਰਬਾਨੀ ਸਰਦਾਰ ਜੀ, thank you, ਬਹੁਤ ਬਹੁਤ ਧੰਨਵਾਦ ਤੇ welcome to Pakistan sir. ਬੜੀ ਮਿਹਰਬਾਨੀ ਸਰਦਾਰ ਜੀ, ਬਹੁਤ ਸ਼ੁਕਰੀਆ ਜੀ, ਬੜੀ ਮਿਹਰਬਾਨੀ, thank you sir, ਬੜੀ ਮਿਹਰਬਾਨੀ।
ਓਕੇ ਜੀ, ਓਕੇ, ਠੀਕ ਰਹਿ ਗਿਆ।